ਦਾ ਤਖੀਰੀ ਹੈ ਕਾਲ ਦੋਸਤੋ ਚੈਨਲ ਰੀਅਲ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤੇ ਆਉਣ ਨੂੰ ਜੀ ਆਉਣ ਨੂੰ ਜੀ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਦੀ ਵੱਡੀ ਖਬਰ ਆ ਰਹੀ ਹੁਣੇ-ਹੁਣੇ ਪੰਜਾਬ ਚੋਂ ਆਪਣੀ ਲੁੱਟ ਦੀ ਵੱਡੀ ਵਾਰ ਦਾ ਖਬਰ ਨੂੰ ਅੰਤ ਤੱਕ ਦੇਖਣਾ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਆ ਰਹੀ ਹੈ ਜੀ ਹਾਂ ਅੰਮ੍ਰਿਤਸਰ ਸਥਿਤ ਪਿੰਡ ਮਾਨਾ ਵਾਲਾ ਪੈਟਰੋਲ ਪੰਪ ਤੇ ਪਿਸਤੌਲ ਦੀ ਨੋਕ ਤੇ ਲਟੇਰੇ ਵਾਲੋ ਹਜ਼ਾਰਾਂ ਰੁਪਏ ਲੁੱਟ ਕੇ ਲੈ ਜਾਂਦਾ ਮਾਮਲਾ ਸਾਹਮਣੇ ਆਇਆ ਇਸ ਸਬੰਧੀ ਨਤੇਜਪਾਲ ਠੰਗ ਨੇ ਦੱਸਿਆ ਕਿ ਬੀਤੀ ਸ਼ਾਮ ਉਹਨਾਂ ਨੇ ਉਹਨਾਂ ਦੇ ਨਹਿਰਾ ਪੈਟਰੋਲ ਪੰਪ ਤੇ ਬਿਨਾ ਬਰਪਲ ਸਰ ਲਾਲ ਰੰਗ ਦੇ ਮੋਟਰਸਾਈਕਲ ਤੇ ਦੋ ਵਿਅਕਤੀ ਆਏ ਜਿਨ੍ਹਾਂ ਨੇ ਮੂਟਕੇ ਹੋਏ ਸਨ ਜੀ ਹਾਂ ਜਿਨ੍ਹਾਂ ਨੇ ਇਲਟ ਦੀ ਵਾਰਦਾਤ ਨੂੰ ਅਨੁਯਾਮ ਦੇ ਤਹਿਤ ਇਸ ਮੌਕੇ ਲੋਪੋਕੇ ਪੁਲਿਸ ਨੇ ਅਨੇ ਪਛਾਤੇ ਵਿਅਕਤੀਆਂ ਖਿਲਾਫ ਵੱਖ-ਵੱਖ ਤਰਾ ਮਤਾ ਹੈ ਤੁਮਕਾ ਦਵਦਾ ਜੀ ਕਰ ਕੇ ਮਲਜਮਾ ਦੀ ਪਾਰ ਸ਼ੁਰੂ ਕਰ ਦਿੱਤੀਆਂ ਦੇਖਦੇ ਦੇਖਦੇ ਲਟੇਰੇ ਨੇ ਪਿਸਤੌਲ ਕੱਢ ਲਈ ਤੇ ਪੈਟਰੋਲ ਵਾਪਸ ਤੇ ਕੰਮ ਕਰਦੇ ਕਰਿੰਦੇ ਨੂੰ ਪਿਸਤੌਲ ਦਿਖਾ ਕੇ ਨਗਦੀ ਖੋ ਕੇ ਮੋਟਰਸਾਈਕਲ ਤੇ ਪਿੰਡ ਪਿੱਟੇ ਵੱਡ ਪਿੱਟੇ ਵੱਡ ਵਾਲੀ ਸਾਈਡ ਨੂੰ ਫਰਾਰ ਹੋ ਗਏ ਜੀ ਹਾਂ ਇਹ ਵੱਡੀ ਖਬਰ ਆ ਰਹੀ ਆ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ